ਕਬੀਰ ਸਾਹਿਬ ਕਹਿੰਦੇ, ਤੂੰ ਹੀ ਦਰਿਆ ਤੂੰ ਹੀ ਕਰੀਆ ਤੁਝੈ ਤੇ ਨਿਸਤਾਰ। ਦਰਿਆ ਭਾਵ ਸੰਸਾਰ ਸਮੁੰਦਰ, ਕਰੀਆ ਦਾ ਭਾਵ ਮਲਾਹ, ਨਿਸਤਾਰ ਦਾ ਅਰਥ ਹੁੰਦਾ ਹੈ ਪਾਰ ਉਤਾਰਾ। ਸੰਸਾਰ ਸਮੁੰਦਰ ਦੀਆਂ ਵਿਕਾਰ ਲਹਿਰਾਂ ਤੋਂ ਬਚਾ। ਇਹ ਸੰਸਾਰ ਸਮੁੰਦਰ ਤੂੰ ਆਪ ਹੀ ਹੈ, ਇਸ ਵਿੱਚੋਂ ਪਾਰ ਲੰਘਾਉਣ ਵਾਲਾ ਮਲਾਹ ਵੀ ਤੂੰ ਆਪ ਹੈ। ਤੇਰੀ ਮਿਹਰ ਨਾਲ ਮੈਂ ਇਸ ਵਿੱਚੋਂ ਪਾਰ ਲੰਘ ਸਕਦਾ। ਬੰਦੇ ਬੰਦਗੀ ਇਖਤਿਆਰ, ਇਖਤਿਆਰ ਦਾ ਅਰਥ ਹੁੰਦਾ ਹੈ ਇਖਤਿਆਰ ਕਰ, ਕਬੂਲ ਕਰ। ਇਹ ਬੰਦੇ ਪ੍ਰਭੂ ਦੀ ਬੰਦਗੀ ਭਗਤੀ ਕਬੂਲ ਕਰ। ਸਾਹਿਬ ਰੋਸ ਧਰੂ ਕੇ ਪਿਆਰ ਰਹਾਉ। ਹੁਣ ਸਤਿਗੁਰੂ ਜੀ ਬਾਣੀ 'ਚ ਕਹਿੰਦੇ ਨੇ, ਪ੍ਰਭੂ ਮਾਲਕ ਚਾਹੇ ਤੇਰੇ ਨਾਲ ਪਿਆਰ ਕਰੇ ਚਾਹੇ ਗੁੱਸਾ ਕਰੇ, ਤੂੰ ਇਸ ਗੱਲ ਦੀ ਪਰਵਾਹ ਨਾ ਕਰ, ਪਰਵਾਹ ਨਹੀਂ ਮੰਨਣੀ।